ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਦੀ ਸਰਕਾਰ ਜੋ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਵੱਡੇ ਵੱਡੇ ਦਾਅਵੇ ਕਰਦੀ ਹੈ, ਇਹ ਸਭ ਨੂੰ ਪਤਾ ਹੈ, ਚਾਹੇ ਉਹ ਸਿੱਖਿਆ ਕ੍ਰਾਂਤੀ ਹੋਵੇ, ਭਾਵੇਂ ਯੁੱਧ ਨਸ਼ਿਆਂ ਵਿਰੁੱਧ ਹੋਵੇ। ਮੰਨਿਆ ਕਿ ਉਦੋਂ ਨਹੀਂ ਪਤਾ ਸੀ ਜਦੋਂ ਇਹਨਾਂ ਨੇ ਸਰਕਾਰ ਬਣਾਉਣੀ ਸੀ, ਉਦੋਂ ਕਹਿਤਾ ਕਿ ਮੈਂ ਜੀ ਮਹੀਨੇ 'ਚ ਖਤਮ ਕਰ ਦੂੰ, ਕੋਈ ਕਹਿੰਦਾ ਜੀ ਮੈਂ ਚਾਰ ਮਹੀਨਿਆਂ 'ਚ ਖਤਮ ਕਰ ਦੂੰ, ਚਾਰ ਹਫ਼ਤਿਆਂ 'ਚ ਖਤਮ ਕਰ ਦੂੰ। ਨਾਲੇ ਕੇਜਰੀਵਾਲ ਨੂੰ ਇਸ ਗੱਲ ਦਾ ਪਤਾ ਕੀ ਹੈ, ਜੋ ਕੁਛ ਕਿਹਾ ਹੁਣ ਤੱਕ ਉਹ ਪੂਰਾ ਹੋਇਆ ਜੋ ਕੇਜਰੀਵਾਲ ਨੇ ਕਿਹਾ? ਤੇ ਹੁਣ ਪਿੱਛੇ ਜੇ ਕਿਹਾ ਸੀ ਕਿ ਨਸ਼ੇ ਤਾਂ ਪੰਜਾਬ 'ਚੋਂ ਲਗਭਗ ਖਤਮ ਨੇ, ਇਕੱਤੀ ਮਈ ਤੱਕ ਜਿਹੜੇ ਰਹਿੰਦੇ ਨੇ ਉਹ ਵੀ ਖਤਮ ਕਰ ਦਾਂਗੇ। ਇਕੱਤੀ ਮਈ ਹੁਣ ਜੁਲਾਈ ਚੱਲਦੀ ਹੈ, ਨਸ਼ੇ ਤਾਂ ਹਰ ਰੋਜ਼ ਫੜੇ ਜਾਂਦੇ ਨੇ। ਪਰ ਮੈਂ ਤਾਂ ਗੱਲ ਕਰਨੀ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ, ਜਿਹਨੇ ਪੰਜਾਬ ਸਰਕਾਰ ਦੀ ਇਸ ਮੁਹਿੰਮ ਦੀ ਫੂਕ ਕਰਤੀ। ਯੁੱਧ ਨਸ਼ਿਆਂ ਵਿਰੁੱਧ ਇੰਨੀ ਸਖਤ ਟਿੱਪਣੀ ਬਹੁਤ ਘੱਟ ਦੇਖਣ ਨੂੰ ਮਿਲੀ ਹੈ। ਤੇ ਟਿੱਪਣੀ ਵੀ ਕੀ ਹੈ, ਉਹ ਤਾਂ ਇਲਜ਼ਾਮ ਹੈ, ਦੋਸ਼ ਹੈ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤੇ। ਉਹ ਕਹਿੰਦੇ ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਜਿਹੜਾ N D P P S act ਹੈ ਨਾ, ਇਹਦੇ ਅੰਡਰ ਤੁਸੀਂ ਲੋਕਾਂ ਨੂੰ ਝੂਠੇ ਕੇਸਾਂ 'ਚ ਫਸਾ ਰਹੇ ਹੋ, ਇੱਕ ਪੈਟਰਨ ਬਣਾ ਲਿਆ ਤੁਸੀਂ। ਜਸਟਿਸ ਮੋਦਗਿੱਲ ਕਹਿੰਦੇ ਕਿ ਇਹ ਤੁਹਾਡਾ ਇੱਕ ਪੈਟਰਨ ਹੈ, ਲੋਕਾਂ ਨੂੰ ਝੂਠੇ ਕੇਸਾਂ 'ਚ ਫਸਾ ਰਹੇ ਹੋ, ਇਹ ਉਹਨਾਂ ਨੇ ਕਿਹਾ। ਔਰ ਇੱਥੇ ਜਿਹੜਾ ਹੈ ਉਹਨਾਂ ਨੇ ਇਹ ਵੀ ਗੱਲ ਕੀ ਹੈ ਹਾਈ ਕੋਰਟ ਨੇ ਕਿ ਅਸੀਂ ਸੰਵਿਧਾਨ ਦੇ ਰੱਖਿਅਕ ਹੁੰਦੇ ਹਾਂ ਤੇ ਅਸੀਂ ਮੂਕ ਦਰਸ਼ਕ ਬਣ ਕੇ ਨਹੀਂ ਬੈਠ ਸਕਦੇ। ਤੇ ਉਹਨਾਂ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ। ਅਸਲ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਬਹੁਤ ਕੁਝ ਚੱਲ ਰਿਹਾ, ਦੇਸ਼ 'ਚ ਵੀ ਚੱਲ ਰਿਹਾ। ਆ ਹੁਣ ਕੰਗਨਾ ਰਣੌਤ ਨੇ ਵੀ ਅੱਜ ਇੱਕ ਟਿੱਪਣੀ ਦੇ ਦਿੱਤੀ, ਉਹਦੇ ਵਿਰੋਧ 'ਚ ਫਿਰ ਕਹਿ ਰਹੇ ਨੇ ਹਰਪਾਲ ਚੀਮਾ। ਮੈਨੂੰ ਲੱਗਦਾ ਕਦੇ ਕਦੇ ਇਹ ਚੀਮਾ ਸਾਹਿਬ ਵੀ ਬਿਨਾਂ ਚੰਗੀ ਤਰ੍ਹਾਂ ਬਿਆਨ ਪੜ੍ਹੇ ਉਹ ਰਿਐਕਸ਼ਨ ਦੇ ਦਿੰਦੇ ਨੇ। ਕੰਗਨਾ ਨੇ ਕਿਹਾ ਕਿ ਜੀ ਇਹ ਨਸ਼ਾ ਪਾਕਿਸਤਾਨ ਤੋਂ ਆਉਂਦਾ ਤੇ ਫਿਰ ਪੰਜਾਬ ਰਾਹੀਂ ਹਿਮਾਚਲ 'ਚ ਆ ਜਾਂਦਾ, ਤੇ ਫਿਰ ਜੇ ਤੁਸੀਂ ਨਾ ਰੋਕਿਆ ਪੰਜਾਬ ਦੇ ਪਿੰਡਾਂ ਵਾਂਗ ਸਾਡੇ ਪਿੰਡਾਂ 'ਚ ਵੀ ਵਿਧਵਾਵਾਂ ਹੋ ਜਾਣਗੀਆਂ, ਇਹੋ ਜਿਹੀ ਗੱਲ ਉਹਨੇ ਕੀਤੀ ਹੈ। ਲੇਕਿਨ ਉਹ ਤਾਂ ਸੈਲਫ ਗੋਲ ਕਰ ਗਈ ਕਿਸਮ ਦਾ। ਉਹ ਕਹਿੰਦੀ ਹੈ ਪਾਕਿਸਤਾਨ ਤੋਂ ਆਉਂਦਾ ਤੇ ਪਾਕਿਸਤਾਨ ਪੰਜਾਹ ਕਿਲੋਮੀਟਰ ਤਾਂ ਬੀ ਐਸ ਐਫ ਲੱਗੀ ਹੈ ਜਿਹੜੀ ਬੀਜੇਪੀ ਦੇ ਅੰਡਰ ਹੈ। ਇਹ ਗੱਲ ਹਰਪਾਲ ਚੀਮਾ ਨੂੰ ਯਾਦ ਹੀ ਨਹੀਂ ਰਹੀ। ਵੈਸੇ ਵੀ ਉਹਨੂੰ ਇੰਨਾ ਕਿੰਨਾ ਕੁ ਸੀਰੀਅਸਲੀ ਲੈਂਦੇ ਨੇ, ਪਰ ਲੈ ਲਿਆ ਸਰਕਾਰ ਨੇ ਜਿਹੜਾ ਹੈ ਉਹਦਾ ਬਿਆਨ ਦਾ ਰਿਐਕਸ਼ਨ ਦਿੱਤਾ। ਹੋਰ ਬਹੁਤ ਸਾਰੀਆਂ ਨਸ਼ੇ ਦੇ ਮਾਮਲੇ ਤਾਂ ਬਹੁਤ ਕੁਝ ਚੱਲਦਾ। ਇੱਕ ਕੋਰਟ ਹੋਰ ਕਹਿੰਦੀ ਹੈ, ਕਹਿੰਦੀ ਹੈ ਜਿਹੜੇ ਗਵਾਹ ਨੇ ਨਾ ਆਉਂਦੇ ਹੀ ਨਹੀਂ, ਸਰਕਾਰੀ ਗਵਾਹ, ਪੁਲਿਸ ਵਾਲੇ ਗਵਾਹੀ ਦੇਣ ਹੀ ਨਹੀਂ ਆਉਂਦੇ, ਕੇਸ ਲੰਬੇ ਚਲੇ ਜਾਂਦੇ ਨੇ।
ਬਹੁਤ ਕੁਛ ਐਸਾ ਹੈ ਜਿਹਤੇ ਗੱਲ ਕਰਨੀ ਬਣਦੀ ਹੈ, ਜਿਹਤੇ ਗੱਲ ਕਰਨੀ ਹੈ ਇਸ ਵੀਡੀਓ 'ਚ ਆਪਾਂ ਕਿ ਇਹ ਜੋ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕਿਹਾ ਹੈ ਪੰਜਾਬ ਸਰਕਾਰ ਬਾਰੇ, ਇਹ ਕਿੰਨਾ ਕੁ ਸਹੀ ਹੈ, ਕਿੰਨਾ ਗਲਤ ਹੈ, ਜਾਂ ਇਹ ਇੰਨੀ ਫਟਕਾਰ ਕਿਉਂ ਲਾਈ? ਕੀ ਸੱਚਮੁੱਚ ਇਸ ਤਰ੍ਹਾਂ ਦੇ ਕੇਸ ਆ ਰਹੇ ਨੇ ਕਿ ਜਿਹਦੇ 'ਚ ਪਤਾ ਲੱਗਦਾ ਹੈ ਕਿ ਜਿਹੜੇ ਫੜਿਆ ਤਾਂ ਕਿਸੇ ਡਰੱਗਿਸਟ ਨੂੰ ਸੀ, ਉਹਨੂੰ ਕਮਰਸ਼ੀਅਲ ਬਣਾ ਕੇ ਅੱਗੇ ਪੇਸ਼ ਕਰਤਾ? ਇਸ ਤਰ੍ਹਾਂ ਦੀਆਂ ਗੱਲਾਂ ਕੋਰਟ ਨੇ ਕਹੀਆਂ ਨੇ। ਇਹ ਵੀਡੀਓ 'ਚ ਆਪਾਂ ਉਹੀ ਗੱਲ ਕਰਦੇ ਹਾਂ, ਲੇਕਿਨ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਗੱਲ ਆਪਾਂ ਇੱਥੋਂ ਸ਼ੁਰੂ ਕਰ ਸਕਦੇ ਹਾਂ ਕਿ ਜਿਹੜੀ ਟਿੱਪਣੀ ਦਿੱਤੀ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ, ਉਹ ਕਾਫੀ ਅਹਿਮ ਤੇ ਕਾਫੀ ਸੀਰੀਅਸ ਹੈ। ਮੈਂ ਤੁਹਾਨੂੰ ਜਸਟਿਸ ਮੋਦਗਿਲ ਨੇ ਜੋ ਕਿਹਾ, N D P S act, ਇਹ ਜਿਹੜਾ ਐਕਟ ਹੈ ਨਾ, Narcotic Drugs and Psychotropic Substance, ਇਹ ਇਹਦੇ ਅੰਡਰ ਉਹਨੇ ਜਿਹੜੀ ਟਿੱਪਣੀ ਕੀਤੀ ਹੈ। ਕੇਸ ਸੁਣ ਰਹੇ ਸੀ ਮਨਜੀਤ ਸਿੰਘ ਦਾ, ਕੋਈ ਲਾਡੋਵਾਲ ਦਾ ਮਨਜੀਤ ਸਿੰਘ ਸੀ, ਜਿਹੜਾ ਮਾਰਚ ਦੇ ਵਿੱਚ ਸ਼ਾਇਦ ਇੱਕ ਮਾਰਚ ਨੂੰ ਫੜਿਆ ਗਿਆ ਸੀ, ਨਾਲ ਦੋ ਬੰਦੇ ਹੋਰ ਸੀ, ਉਹਦੇ ਕੇਸ ਦੀ ਸੁਣਵਾਈ ਸੀ। ਜੋ ਤੋਂ ਫੜਿਆ ਸੀ ਉਹ ਕਮਰਸ਼ੀਅਲ ਨਹੀਂ ਸੀ, ਇਹਨਾਂ ਨੇ ਕਮਰਸ਼ੀਅਲ ਬਣਾ ਕੇ ਪੇਸ਼ ਕੀਤਾ। ਉਸ ਤੇ ਇਹ ਟਿੱਪਣੀ ਆਈ ਤੇ ਕੀ ਕਿਹਾ? ਕਹਿੰਦੇ ਝੂਠੇ ਮਾਮਲਿਆਂ 'ਚ ਫਸਾਇਆ ਜਾ ਰਿਹਾ। ਮੈਂ ਜੋ ਉਹਨਾਂ ਨੇ ਕਿਹਾ ਉਹਦੀ ਪੰਜਾਬੀ ਤੁਹਾਨੂੰ ਦੱਸ ਰਿਹਾ, ਪੰਜਾਬੀ 'ਚ ਜੋ ਜਸਟਿਸ ਮੋਦਗਿਲ ਨੇ ਕਿਹਾ, ਉਹ ਕਹਿੰਦੇ ਝੂਠੇ ਮਾਮਲਿਆਂ 'ਚ ਫਸਾਇਆ ਜਾ ਰਿਹਾ, ਜਿਹੜੇ ਇਸ ਜਿਹੜਾ ਇਹ ਰੁਝਾਨ ਵੱਧ ਰਿਹਾ। ਅਦਾਲਤ ਕਹਿੰਦੀ ਹੈ ਕਿ ਅਸੀਂ ਰੱਖਿਅਕ ਹੁੰਦੇ ਹਾਂ, ਇਸ ਕਰਕੇ ਅਸੀਂ ਮੂਕ ਦਰਸ਼ਕ ਬਣ ਕੇ ਨਹੀਂ ਬੈਠ ਸਕਦੇ, ਅਸੀਂ ਅੱਖਾਂ ਮੀਚ ਕੇ ਨਹੀਂ ਬੈਠ ਸਕਦੇ। ਕੋਰਟ ਦੇ ਜਿਹੜੇ ਅਦਾਲਤ ਨੇ ਕਿਹਾ, ਜਸਟਿਸ ਮੋਦਗਿਲ ਨੇ ਕਿਹਾ, ਉਹ ਕਹਿੰਦੇ ਦੇਖੋ ਪੰਜਾਬ ਦੀ ਮੁਹਿੰਮ ਨਸ਼ਿਆਂ, ਯੁੱਧ ਨਸ਼ਿਆਂ ਵਿਰੁੱਧ, ਜਿਹੜਾ ਇਹਦੇ ਤਹਿਤ ਝੂਠੇ ਕੇਸ 'ਚ ਫਸਾਉਣ ਦਾ ਇੱਕ ਪੈਟਰਨ ਬਣਾ ਲਿਆ, ਜਿਸ ਤੇ ਸ਼ੱਕੀ ਆਧਾਰ ਤੇ ਵਪਾਰਕ ਮਾਤਰਾ ਦੇ ਮਾਮਲੇ ਬਣਾਏ ਜਾ ਰਹੇ ਨੇ। ਜੇ ਕਿਸੇ ਨੂੰ ਫੜ ਲਿਆ, ਥੋੜ੍ਹੀ ਬਹੁਤੀ ਫੜੀ, ਉਹਨੂੰ ਕਮਰਸ਼ੀਅਲ ਬਣਾਤੀ ਤਾਂ ਕਿ ਕੇਸ, ਜੇ ਤੁਸੀਂ ਪੰਜ ਗ੍ਰਾਮ ਤੋਂ ਘੱਟ ਕਿਸੇ ਤੋਂ ਕੋਈ ਨਸ਼ਾ ਫੜਦੇ ਹੋ, ਮੰਨ ਲਓ ਕਿ ਚਿੱਟਾ ਪੰਜ ਗ੍ਰਾਮ ਤੋਂ ਘੱਟ ਹੈ, ਤਾਂ ਉਹ ਜੇਲ੍ਹ 'ਚ ਨਹੀਂ ਜਾਂਦਾ, ਉਹਨੂੰ ਤੁਸੀਂ ਨਸ਼ਾ ਛੁਡਾਊ ਕੇਂਦਰ 'ਚ ਭੇਜ ਸਕਦੇ ਹੋ, ਲੇਕਿਨ ਇਹਨੂੰ ਕਮਰਸ਼ੀਅਲ ਬਣਾ ਲੈਂਦੇ ਨੇ। ਇੱਥੇ ਤਾਂ ਇਹ ਹਾਲ ਹੈ, ਆਪਾਂ ਦੇਖਿਆ ਕਿ ਉਹ ਨੋਟ ਜਿਹਦੇ 'ਚੋਂ ਪੀਂਦੇ ਪੂੰਦੇ ਨੇ, ਮੈਨੂੰ ਤਾਂ ਜ਼ਿਆਦਾ ਪਤਾ ਨਹੀਂ, ਲੇਕਿਨ ਉਹ ਉਹ ਵੀ ਫੜ ਲਿਆ ਸੀ, ਉਹ 'ਤੇ ਅੱਧਾ ਸੜਿਆ ਨੋਟ ਮਿਲਿਆ। ਇਸ ਤਰ੍ਹਾਂ ਦਾ ਕੰਮ ਹੁੰਦਾ। ਖੈਰ, ਫਿਰ ਅੱਗੇ ਕੀ ਕਹਿੰਦੀ ਹੈ ਜਿਹੜੀ ਕੋਰਟ, ਉਹ ਇਹ ਕਹਿੰਦੀ ਹੈ ਜੀ ਦੇਖੋ ਜਿਹੜਾ ਤੁਸੀਂ ਇਹ ਕਰ ਰਹੇ ਹੋ ਨਾ, ਇਹ ਠੀਕ ਨਹੀਂ ਹੈ। ਸਰਕਾਰ ਚੋਣਾਂ ਤੋਂ ਪਹਿਲਾਂ, ਇਹ ਗੱਲ, ਇਹ ਟਿੱਪਣੀ ਜਿਹੜੀ ਹੈ ਹੋਰ ਵੀ ਅਹਿਮ ਹੈ, ਕਹਿੰਦੇ ਚੋਣਾਂ ਤੋਂ ਪਹਿਲਾਂ ਸਰਕਾਰ ਜਿਹੜਾ ਇਸ ਤਰ੍ਹਾਂ ਦੇ ਕੇਸ ਵਧਾ ਕੇ ਬਣਾ ਕੇ ਨਾ ਉਹ ਗਿਣਤੀ ਵਧਾ ਰਹੀ ਹੈ। ਜਿਹੜੇ ਵਿਰੋਧੀ ਧਿਰ ਕਹਿੰਦੇ ਨੇ, ਕੋਰਟ ਇਹ ਕਹਿ ਰਹੀ ਹੈ ਮਨ ਘੜਤ ਲਿੰਕਾਂ ਦਾ ਸਹਾਰਾ ਲੈ ਰਹੀ ਹੈ। ਕਹਿੰਦੇ ਅਸੀਂ ਪਿਛਲੇ ਮਹੀਨੇ ਇਸ ਤਰ੍ਹਾਂ ਦੇ ਕਈ ਕੇਸ ਜਿਹੜੇ ਸੁਣੇ ਨੇ। ਇਹ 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 ਜਸਟਿਸ ਮੋਦਗਿੱਲ ਨੇ ਆਪ ਕਿਹਾ ਇਹ ਗੱਲ ਵੀ ਇਸ ਤਰ੍ਹਾਂ ਦੇ ਕੇਸ ਅਸੀਂ ਆਪ ਸੁਣੇ ਨੇ। ਇੱਕ ਗੱਲ ਹੋਰ ਉਹਨਾਂ ਨੇ ਕਹੀ, ਕਹਿੰਦੇ ਦੇਖੋ ਜੇ ਤੁਸੀਂ ਜੇ ਨਹੀਂ ਕਰਦੇ ਫਿਰ ਸਾਨੂੰ ਆਪ ਆਉਣਾ ਪਊਗਾ, ਕੋਈ ਐਕਸ਼ਨ ਲੈਣਾ ਪਊਗਾ। ਇਹ ਵੀ ਉਹਨਾਂ ਨੇ ਕਿਹਾ। ਜਿਹੜਾ ਕੇਸ ਹੈ ਨਾ, ਮੈਂ ਤੁਹਾਨੂੰ ਇਹ ਵੀ ਦੱਸਦਾ, ਮਨਜੀਤ ਸਿੰਘ ਜਿਹੜਾ ਲਾਡੋਵਾਲ ਤੋਂ ਫੜਿਆ ਗਿਆ ਸੀ, ਉਹਦੇ ਨਾਲ ਦੋ ਬੰਦੇ ਹੋਰ ਸੀ। ਉਹ ਕੇਸ ਦੇ ਸੁਣਵਾਈ 'ਚ ਉਹਨਾਂ ਨੇ ਇਹ ਵੀ ਦੱਸਤਾ ਕਿ ਪਿਛਲੇ ਮਹੀਨੇ ਸਾਡੇ ਕੋਲ ਇਸ ਤਰ੍ਹਾਂ ਦੇ ਬਹੁਤ ਕੇਸ ਆਏ ਨੇ ਜਿਹੜੇ ਜਿਨ੍ਹਾਂ ਤੋਂ ਤੁਸੀਂ ਕਮਰਸ਼ੀਅਲ ਬਣਾ ਕੇ ਪੇਸ਼ ਕਰ ਰਹੇ ਹੋ, ਝੂਠੇ ਕੇਸ ਨੇ, ਤੁਸੀਂ ਚੋਣ ਜਿੱਤਣ ਲਈ ਇਹ ਕਰ ਰਹੇ ਹੋ। ਇਸ ਤਰ੍ਹਾਂ ਦੀ ਗੱਲ ਵੈਸੇ ਮੈਂ ਕੋਰਟ ਤੋਂ ਬਹੁਤ ਘੱਟ ਸੁਣੀ ਹੈ, ਜਿਵੇਂ ਉਹਨਾਂ ਨੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਸ ਨਸ਼ਿਆਂ ਦੇ ਮੁਹਿੰਮ ਬਾਰੇ ਘੇਰਿਆ। ਤੇ ਖੈਰ ਇਹ ਗੱਲ ਜਿਹੜੀ ਹੈ, ਉਹ ਤੋਂ ਬਾਅਦ ਅਖੀਰ 'ਚੋਂ ਜਿਹੜੇ ਉਹਨਾਂ ਨੇ ਇਹ ਗੱਲ ਵੀ ਕਹਿਤੀ ਜੱਜ ਸਾਹਿਬ ਨੇ ਕਿ ਤੁਸੀਂ ਜੇ ਨਹੀਂ ਕੁਛ ਕਰਦੇ ਨਾ, ਪੰਜਾਬ ਸਰਕਾਰ ਨੂੰ ਕਹਿੰਦੇ ਜੇ ਸਰਕਾਰ ਕੁਛ ਨਹੀਂ ਕਰਦੀ ਫਿਰ ਸਾਨੂੰ ਕੁਛ ਕਰਨਾ ਪਊਗਾ, ਇਹ ਵੀ ਕਿਹਾ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਇਸ ਬਾਰੇ ਤੁਸੀਂ ਹਲਫਨਾਮਾ ਦਿਓ, ਐਫੀਡੈਵਿਟ ਦਿਓ, ਯਾਨੀ ਸਰਕਾਰ ਨੂੰ ਬੁਰੀ ਤਰੀਕੇ ਨਾਲ ਖਿੱਚਿਆ। ਕੱਲ੍ਹ ਪਤਾ ਨਹੀਂ ਕੋਰਟ ਦੇ ਵਿੱਚ ਦੂਜਾ ਵੀ ਜਿਹੜਾ ਹੈ ਇੱਕ ਹੋਰ ਕੇਸ ਦੇ ਵਿੱਚ ਉਹ ਕਹਿੰਦੇ ਤੁਹਾਡੇ ਗਵਾਹ ਨਹੀਂ ਆਉਂਦੇ, ਪੁਲਿਸ ਵਾਲੇ ਸ਼ਹਾਦਤ ਦੇਣ ਹੀ ਨਹੀਂ ਜਾਂਦੇ, ਮਤਲਬ ਕੇਸ ਲਟਕ ਜਾਂਦੇ ਨੇ, ਤੁਸੀਂ ਕਰ ਕੀ ਰਹੇ ਹੋ? ਤੁਸੀਂ ਇੱਥੇ ਵੀ ਉਹਨਾਂ ਨੇ ਹਲਫਨਾਮਾ ਦੇਣ ਲਈ ਕਿਹਾ ਸਰਕਾਰ ਨੂੰ ਕਿ ਜੇ ਤੁਹਾਡੀ ਸਰਕਾਰੀ ਗਵਾਹ ਹੁੰਦੇ ਨੇ, ਜਿਨ੍ਹਾਂ 'ਚੋਂ ਜ਼ਿਆਦਾ ਪੁਲਿਸ ਵਾਲੇ ਹੁੰਦੇ ਨੇ, ਉਹਨਾਂ ਨੂੰ ਕੋਰਟ 'ਚ ਪੇਸ਼ ਹੋਣਾ ਚਾਹੀਦਾ। ਤੇ ਇਸ ਤਰ੍ਹਾਂ ਦੀ ਗੱਲ, ਵੈਸੇ ਸੱਚੀ ਗੱਲ ਤਾਂ ਇਹ ਹੈ, ਮੈਂ ਬਹੁਤ ਵਾਰ ਕਿਹਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਜਿਸ ਤਰ੍ਹਾਂ ਸਰਕਾਰ ਨੇ ਆ ਕੇ ਗੱਲ ਕਹੀ ਕਿ ਜੀ ਅਸੀਂ ਖਤਮ ਕਰ ਦਾਂਗੇ, ਜਾਂ ਕੇਜਰੀਵਾਲ ਕਹਿੰਦਾ ਖਤਮ ਹੋ ਗਏ ਇਕੱਤੀ ਮਈ ਤੱਕ, ਪਹਿਲਾਂ ਸ਼ੁਰੂ 'ਚ ਕਿਹਾ, ਫਿਰ ਮਾਨ ਸਾਹਿਬ ਨੇ ਕਦੇ ਹਰਿਮੰਦਰ ਸਾਹਿਬ 'ਚ ਜਾ ਕੇ ਕਦੇ ਬੜਾ ਕੁਛ ਕੀਤਾ। ਭਾਈ ਇਹ ਪਹਿਲਾਂ ਵੀ ਹੋਈ ਹੈ ਗੱਲ, ਨਿਕਸਨ ਵੇਲੇ ਦੀ ਚੱਲੀ ਆਉਂਦੀ ਹੈ ਗੱਲ, ਉਹਨੇ ਵੀ ਵਾਰ ਅਗੇਂਸਟ ਡਰੱਗ ਸ਼ੁਰੂ ਕੀਤੀ ਸੀ। ਨਹੀਂ ਖਤਮ ਨਹੀਂ ਹੁੰਦੇ, ਇਹ ਕੰਟਰੋਲ ਤਾਂ ਹੋ ਸਕਦੇ ਹੁੰਦੇ ਨੇ, ਘੱਟ ਹੋ ਸਕਦੇ ਹੁੰਦੇ ਨੇ, ਲੇਕਿਨ ਖਤਮ ਨਹੀਂ ਹੁੰਦੇ। ਹਾਂ, ਇਹ ਜਿਹੜਾ ਇੰਨੇ ਜ਼ਿਆਦਾ ਜਾਂ ਰੌਲਾ ਇੰਨਾ ਪੈ ਗਿਆ, ਹਰ ਰੋਜ਼ ਤਾਂ ਪ੍ਰਚਾਰ ਹੁੰਦਾ, ਤੇ ਫਿਰ ਬਾਅਦ 'ਚ ਅਸੀਂ ਕਹਿੰਦੇ ਕਿ ਲੈ ਹੁਣ ਅੱਜ ਚੀਮਾ ਸਾਹਿਬ ਕੰਗਨਾ ਦੇ ਬਿਆਨ 'ਤੇ ਹਰਪਾਲ ਚੀਮਾ ਰਿਐਕਟ ਕਰ ਰਹੇ ਸੀ, ਕਹਿੰਦੇ ਜੀ ਐਵੇਂ ਪੰਜਾਬ ਨੂੰ ਬਦਨਾਮ ਕਰੀ ਜਾਂਦੇ ਹੋ, ਇਹ ਯੂਪੀ 'ਚ ਜ਼ਿਆਦਾ, ਮੱਧ ਪ੍ਰਦੇਸ਼ 'ਚ ਜ਼ਿਆਦਾ। ਭਾਈ ਫਿਰ ਤੁਸੀਂ ਹੀ ਕਰ ਰਹੇ ਹੋ ਨਾ, ਤੁਸੀਂ ਯੁੱਧ ਚਲਾ ਕੇ, ਨਹੀਂ ਤਾਂ ਫਿਰ ਠੀਕ ਹੈ, ਤੁਸੀਂ ਜਿਹੜਾ ਕੰਮ ਹੈ ਕਾਰਵਾਈ ਕਰੀ ਚੱਲੋ, ਕਿਉਂਕਿ ਪ੍ਰਚਾਰ ਵੀ ਕਰਨਾ, ਲੋਕਾਂ ਤੋਂ ਵੋਟਾਂ ਲੈਣ ਵੇਲੇ ਕਹਿਣਾ ਅਸੀਂ ਨਸ਼ੇ ਰੋਕਤੇ, ਤੇ ਕਿੰਨੇ ਕੁ ਰੋਕਤੇ ਆਪਾਂ ਨੂੰ? ਹੁਣ ਇਹ ਤਾਂ ਕੋਰਟ ਹੀ ਦੱਸ ਰਹੀ ਹੈ ਤੁਹਾਨੂੰ ਵੀ ਕਿਹੋ ਜਿਹੇ ਕੇਸ ਬਣ ਰਹੇ ਨੇ, ਜਿਹੜੇ ਕਿ ਆਪਾਂ ਹਰ ਰੋਜ਼ ਹੀ ਕਹਿ ਦਿੰਦੇ ਹਾਂ ਵੀ ਇੰਨੇ ਕੇਸ, ਇੰਨੇ ਦਿਨਾਂ ਨਸ਼ਾ ਜਦੋਂ ਦਾ ਇੰਨੇ ਕੇਸ ਬਣ ਗਏ, ਹਰ ਰੋਜ਼ ਦੀਆਂ ਖਬਰਾਂ ਹੁੰਦੀਆਂ ਨੇ। ਤਾਂ ਫਿਰ ਜਦੋਂ ਇਹੋ ਜਿਹਾ ਹੁੰਦਾ ਫਿਰ ਕੰਗਣਾ ਨੂੰ ਤਾਂ ਮੌਕਾ ਦਿੱਤਾ ਸੀ, ਅਤੇ ਕੰਗਣਾ ਤਾਂ ਵੈਸੇ ਹੀ ਇਸ ਤਰ੍ਹਾਂ ਦੀ ਹੈ, ਮਤਲਬ ਉਹਨੂੰ ਪਤਾ ਹੀ ਨਹੀਂ ਲੱਗਦਾ ਉਹ ਕੀ ਬੋਲ ਰਹੀ ਹੈ। ਕੰਗਣਾ ਨੂੰ ਤਾਂ ਆਪਾਂ ਕਿਸਾਨ ਵੇਲੇ ਮੂਵਮੈਂਟ ਵੇਲੇ ਤੋਂ ਜਾਣਦੇ ਹਾਂ, ਕਦੇ ਕਿਸੇ ਬੀਬੀ ਦੇ ਖਿਲਾਫ ਬੋਲਤੀ, ਕਦੇ ਨੂੰ ਅੱਤਵਾਦੀ ਕਹਿ ਤਾ, ਕਦੇ ਕਿਸੇ ਨੂੰ ਕੁਛ ਕਹਿ ਤਾ, ਜਾਣਬੁੱਝ ਕੇ ਕਰਦੀ ਹੈ ਕਿ ਨਹੀਂ ਇਹ ਤਾਂ ਨਹੀਂ ਪਤਾ, ਪਰ ਉਹਨੂੰ ਪਤਾ ਕੁਛ ਨਹੀਂ, ਇੰਨਾ ਮੈਨੂੰ ਪਤਾ ਹੈ। ਅਤੇ ਖਬਰਾਂ ਖੁਬਰਾਂ ਬਣਾ ਲੈਂਦੀ ਹੈ, ਬਸ ਠੀਕ ਹੈ, ਮੋਦੀ ਸਾਹਿਬ ਦੀ ਨਿਗਾਹ 'ਚ ਠੀਕ ਹੈ, ਵਧੀਆ ਐਕਟਰ, ਐਕਟਰ ਵਧੀਆ, ਅਤੇ ਇਸ ਕਰਕੇ ਕਲਾਕਾਰ ਵਧੀਆ ਹੋਣ ਕਰਕੇ ਫਿਲਮਾਂ ਫਿਲਮਾਂ ਚੱਲ ਜਾਂਦੀਆਂ ਨੇ। ਲੇਕਿਨ ਦੂਜੇ ਪਾਸੇ ਤੇ ਉਹਨੂੰ ਇਹ ਨਹੀਂ ਪਤਾ ਲੱਗਿਆ ਕਿ ਉਹ ਆਪਦੀ ਸਰਕਾਰ ਦੇ ਖਿਲਾਫ ਹੀ ਬੋਲੀ ਜਾਂਦੀ ਹੈ ਕਿ ਪਾਕਿਸਤਾਨ ਤੋਂ ਆਉਂਦਾ, ਤੁਸੀਂ ਰੋਕਦੇ ਹੋ। ਭਾਈ ਪ ਇਹ ਰੋਕਣ ਲਈ ਮੰਨ ਲਓ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਜ਼ਿੰਮੇਵਾਰ ਆ, ਅਸੀਂ ਕਦੋਂ ਕਹਿੰਦੇ ਨਹੀਂ, ਲੇਕਿਨ ਬੀ ਐਸ ਐਫ ਜ਼ਿੰਮੇਵਾਰ ਉੱਥੋਂ ਕਿਵੇਂ ਆ ਜਾਂਦਾ? ਬਾਰਡਰ 'ਤੇ ਤਾਂ ਬੀ ਐਸ ਐਫ ਲੱਗੀ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਅੰਡਰ ਹੈ। ਤੋਂ ਗੁਜਰਾਤ ਤੋਂ ਆਉਂਦਾ ਉਹਦਾ ਵੀ ਤੁਸੀਂ ਕਰ ਲਓ। ਹੁਣ ਕਹਿੰਦੇ ਹਿਮਾਚਲ ਬਚਾਉਣਾ ਬਚਾ ਲਓ, ਅਸੀਂ ਕਦੋਂ ਕਹਿੰਦੇ, ਹਰ ਇੱਕ ਨੂੰ ਹੱਕ ਹੈ ਇਹ ਗੱਲ ਕਹਿਣ ਦਾ, ਲੇਕਿਨ ਪੰਜਾਬ ਨੂੰ ਜ਼ਰੂਰ ਵਿੱਚ ਘੜੀਸਣਾ ਕਿ ਜੀ ਉਹਨਾਂ ਦੇ ਪਿੰਡਾਂ 'ਚ ਵਿਧਵਾਵਾਂ ਰਹਿੰਦੀਆਂ ਨੇ ਜੀ, ਪਿੰਡ ਬੰਦੇ ਖਾਲੀ ਹੋ ਗਏ ਜੀ, ਇਹ ਵੋ, ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਉਹਨੇ ਗਲਤ ਕੀਤੀਆਂ। ਲੇਕਿਨ ਅਸੀਂ ਵੀ ਜਵਾਬ ਕੀ ਦਿੰਦੇ ਹਾਂ? ਅਸੀਂ ਮੌਕਾ ਦਿੰਦੇ ਹਾਂ, ਇਸ ਕਰਕੇ ਇਸ ਤਰ੍ਹਾਂ ਦਾ ਹੋ ਜਾਂਦਾ। ਹੁਣ ਹਰਪਾਲ ਚੀਮਾ ਨੇ ਰਿਐਕਟ ਕੀਤਾ, ਕਹਿ ਸਕਦੇ ਸੀ, ਲੇਕਿਨ ਇਹ ਗੱਲ ਹੈ ਕਿ ਪੰਜਾਬ ਇਕੱਲਾ ਉੱਠਦਾ ਨਹੀਂ, ਇਹ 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 ਵੀ ਗੱਲ ਹੈ। ਦੂਜੇ ਪਾਸੇ ਸਰਕਾਰ ਦੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਸ ਦੇ ਮਾਮਲੇ 'ਚ ਜਿਹੜੇ ਸਵਾਲ ਉੱਠ ਰਹੇ ਨੇ ਉਹ 'ਤੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ। ਮੈਂ ਅਖੀਰ 'ਚ ਦੋ ਤਿੰਨ ਸੁਜੈਸ਼ਨ ਦੇ ਰਹੇ ਨੇ। ਦੇਖੋ, ਇਹਨਾਂ ਨੇ ਇੱਕ ਗੱਲ ਕਹੀ ਸੀ ਜਦੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਸੀ, ਉਦੋਂ ਹੀ ਕਿਹਾ ਸੀ ਕਿ ਅਸੀਂ ਇੱਕ ਸੈਂਸਸ ਕਰਾਵਾਂਗੇ। ਭੁੱਲ ਗਏ ਇਹ? ਕੋਈ ਸੈਂਸਸ ਦੀ ਗੱਲ ਨਹੀਂ ਦੁਬਾਰਾ ਆ ਰਹੀ ਕਿਸੇ ਨੇ ਵੀ ਨਹੀਂ। ਆਹ ਚੀਮਾ ਸਾਹਿਬ ਦੇ ਪਿਛਲੇ ਬਿਆਨ ਕੱਢ ਕੇ ਦੇਖ ਲਓ, ਕਿੱਥੇ ਸੈਂਸਸ? ਆਪਾਂ ਨੂੰ ਪਤਾ ਵੀ ਆਪਣੇ ਕੋਲ ਟੋਟਲ ਕਿੰਨੇ ਡਰੱਗਿਸਟ ਨੇ ਪੰਜਾਬ 'ਚ, ਆਪਣੇ ਕੋਲ ਕੋਈ ਅੰਕੜਾ ਨਹੀਂ। ਲੇਟੈਸਟ ਅੰਕੜਾ ਚਾਹੀਦਾ। ਜੇ ਆਪਾਂ ਕਿਸੇ ਨੂੰ ਦਵਾਈ ਦੇਣੀ ਹੈ, ਕਿਸੇ ਮਰੀਜ਼ ਨੂੰ, ਪਹਿਲਾਂ ਡਾਇਗਨੋਸ ਤਾਂ ਕਰਾਂਗੇ। ਬਿਮਾਰੀ ਡਾਇਗਨੋਸ ਕਰਨੀ ਬੜੀ ਜ਼ਰੂਰੀ ਹੈ, ਅਤੇ ਸਾਡੇ ਕੋਲ ਤਾਂ ਪਤਾ ਹੀ ਨਹੀਂ ਸਾਨੂੰ। ਅਸੀਂ ਤਾਂ ਜਿਹੜਾ ਵੀ ਆਉਂਦਾ ਫੜ ਕੇ ਚਲੋ ਅੰਦਰ ਜੀ, ਛਾਪੇ ਮਾਰੋ, ਦੇਖ ਲਓ ਅਤੇ ਕਰ ਦਿਓ ਅੰਦਰ। ਹੁਣ ਗਿਣਤੀ ਵਧਾਉਣਾ, ਟਾਰਗੇਟ ਦੇਣਾ, ਇਹ ਕੋਈ ਹੱਲ ਨਹੀਂ ਹੈ। ਇਕੱਲੇ ਪੁਲਿਸ ਨਾਲ ਹੱਲ ਨਹੀਂ ਹੋਣਾ। ਅਤੇ ਮੈਨੂੰ ਇੱਕ ਜਿਹੜੇ ਮਾਹਰ ਨੇ ਜਿਨ੍ਹਾਂ ਨੇ ਰਿਸਰਚ ਕੀਤੀ ਸੀ, ਡਾਕਟਰ ਆਰ ਐਸ ਸੰਧੂ ਦੀ ਗੱਲ ਠੀਕ ਲੱਗੀ। ਉਹ ਦੇਖੋ, ਉਹ ਆਰ ਐਸ ਸੰਧੂ ਉਹ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਉਹ ਸੋਸ਼ੀਓਲੋਜੀ ਦੇ ਪ੍ਰੋਫੈਸਰ ਸੀ ਅਤੇ ਡਾਕਟਰ ਐਸ ਪੀ ਸਿੰਘ ਉਦੋਂ ਵਾਈਸ ਚਾਂਸਲਰ ਸੀ, ਅਤੇ ਗਵਰਨਰ ਸਾਹਿਬ ਨੇ ਕਿਹਾ ਕਿ ਸਾਨੂੰ ਕੋਈ ਤੁਸੀਂ ਰਿਸਰਚ ਕਰਕੇ ਦਿਓ। ਇਹਨਾਂ ਨੇ ਇੱਕ ਰਿਸਰਚ ਕੀਤੀ। ਇਹਨਾਂ ਨੇ ਜੇਲ੍ਹਾਂ 'ਚ ਜਾ ਕੇ, ਹਸਪਤਾਲਾਂ ਜਿਹੜੇ ਡਰੱਗਿਸਟ ਸੀ ਉਹਨਾਂ ਨਾਲ ਗੱਲਬਾਤ ਕਰਕੇ ਇੱਕ ਡਾਟਾ ਕਲੈਕਟ ਕਰਕੇ ਦੱਸਿਆ ਵੀ ਜਿਹੜੇ ਜਿਹੜੇ ਨੌਜਵਾਨ ਨੇ ਨਾ, ਉਹ ਜ਼ਿਆਦਾ ਨੇ ਸੈਂਪਲ ਚੋਂ, ਕਿ ਉਹਨਾਂ ਦੀ ਗਿਣਤੀ ਜਿੰਨੇ ਇਹਨਾਂ ਨੇ ਕੀਤੇ ਸੀ, ਸੈਂਪਲਿੰਗ ਕੀਤੀ ਸੀ, ਉਹ ਚੋਂ ਸੱਤਰ ਕੁ ਪਰਸੈਂਟ ਉਹ ਨੌਜਵਾਨ ਸੀ। ਤੋ ਇਹ ਇਹਨਾਂ ਨੇ ਜਦੋਂ ਉਹ ਡਾਕਟਰ ਕਿਸੇ ਨੇ ਪੜ੍ਹਿਆ, ਬਿਊਰੋਕਰੇਟ ਨੇ, ਉਹਨੇ ਬਰੀਫ ਕਰਤਾ ਰਾਹੁਲ ਗਾਂਧੀ ਨੂੰ। ਰਾਹੁਲ ਗਾਂਧੀ ਨੇ ਆ ਕੇ ਅੰਮ੍ਰਿਤਸਰ ਕਹਿਤਾ ਪੰਜਾਬ ਦੇ ਸੱਤਰ ਪਰਸੈਂਟ ਨੌਜਵਾਨ ਜਿਹੜੇ ਨਸ਼ੇੜੀ ਨੇ। ਇਹ ਜਿਹੜਾ ਮਿਸਕੋਟ ਹੋਇਆ ਸੀ, ਜਿਹੜਾ ਉਹ ਮਿਸਕੋਟ ਹੋਇਆ ਸੀ ਨਾ, ਉਹ ਪੰਜਾਬ ਦੇ ਨਹੀਂ ਸੀ, ਉਹ ਜਿਹੜੀ ਉਹ ਸੈਂਪਲਿੰਗ ਚੋਂ ਸੀ ਜਿਹਨਾਂ ਦੀ ਉਹਨਾਂ ਨੇ ਰਿਸਰਚ ਕੀਤੀ ਸੀ। ਉਹੀ ਡਾਕਟਰ ਸੰਧੂ ਨਾਲ ਮੇਰੀ ਗੱਲ ਹੋਈ, ਉਹਨਾਂ ਦਾ ਸੁਜੈਸ਼ਨ ਵਧੀਆ, ਕਹਿੰਦੇ ਦੇਖੋ ਇੰਨਾ ਪੈਸਾ ਖਰਚ ਰਹੀ ਹੈ ਸਰਕਾਰ, ਤਿੰਨ ਚਾਰ ਯੂਨੀਵਰਸਿਟੀਆਂ ਨੇ ਜਿਹੜੀਆਂ ਸਾਡੀਆਂ ਸਟੇਟ ਯੂਨੀਵਰਸਿਟੀਆਂ ਦੀ ਡਿਊਟੀ ਲਾ ਦਿਓ ਤੁਸੀਂ, ਤੁਸੀਂ ਉਹਨਾਂ ਨੂੰ ਇੱਕ ਇੱਕ ਕਰੋੜ ਰੁਪਈਆ ਦਿਓ, ਉਹ ਰਿਸਰਚ ਕਰਨ, ਉਹ ਰਿਸਰਚ ਜਿਹੜੀ ਹੈ ਸੌਰੀ ਉਹ ਰਿਸਰਚ ਕਰਕੇ ਇਹ ਦੱਸਣ ਹਰ ਐਂਗਲ ਤੋਂ ਕਿ ਕਿਹੜਾ ਏਜ ਗਰੁੱਪ, ਕਿਹੜਾ ਇਨਕਮ ਗਰੁੱਪ, ਕਿਹੜਾ ਨਸ਼ਾ ਕਰਦਾ। ਮਤਲਬ ਜਿਹੜਾ ਅਮੀਰ ਗਰੁੱਪ ਹੈ, ਅਪਰ ਮਿਡਲ ਕਲਾਸ ਹੈ, ਮਿਡਲ ਕਲਾਸ ਹੈ, ਉਹਨਾਂ ਦੇ ਕਿਹੜੇ ਏਜ ਗਰੁੱਪ 'ਚ ਨਸ਼ੇ ਹੁੰਦੇ ਨੇ, ਕਿਹੜੇ ਕਰਦੇ ਨੇ, ਕੁੜੀਆਂ ਕਰਦੇ ਨੇ, ਮੁੰਡੇ ਕਰਦੇ ਨੇ, ਲੋਅਰ ਕਲਾਸ 'ਚ ਕੌਣ ਕਰਦਾ, ਕਿਹੜਾ ਨਸ਼ਾ ਕਰਦਾ, ਮਹਿੰਗਾ ਨਸ਼ਾ, ਸਸਤਾ ਨਸ਼ਾ, ਚਿੱਟੇ ਦਾ, ਦਾ ਸਮੈਕ ਦਾ, ਅਫੀਮ ਦਾ, ਕਿਹੜਾ ਕਰਦਾ, ਇਹ ਸਾਰੀ ਗੱਲ ਉਹ ਰਿਸਰਚ ਕਰਕੇ ਸਾਡੇ ਸਾਹਮਣੇ ਆ ਜੇ ਤੇ ਫਿਰ ਆਪਾਂ ਨੂੰ ਫਿਰ ਸਾਡੇ ਕਿੰਨੇ ਬੰਦੇ ਟੋਟਲ ਜੇਲ੍ਹਾਂ 'ਚ ਜਿਹੜੇ ਨਸ਼ੇ ਵਾਲੇ ਨੇ, ਜਿਹੜੇ ਡਰੱਗ ਐਡਿਕਸ਼ਨ ਸੈਂਟਰ 'ਚ ਪਏ ਨੇ, ਸਭ ਦਾ ਇੱਕ ਪੂਰਾ ਖਾਕਾ, ਇੱਕ ਡਾਟਾ ਹੋਵੇ ਸਾਡੇ ਕੋਲ। ਇਹ ਤਾਂ ਸਰਕਾਰ ਕਰਦੀ ਨਹੀਂ ਕੰਮ। ਨਾਅਰੇਬਾਜ਼ੀ ਨਾਲ ਇਕੱਲੇ ਥੋੜ੍ਹੀ ਨਸ਼ੇ ਬੰਦ ਹੋਣੇ ਨੇ, ਨਸ਼ੇ ਨਾਅਰੇਬਾਜ਼ੀ ਨਾਲ ਨਹੀਂ ਬੰਦ ਹੋਣੇ, ਕੁਛ ਕਰਨਾ ਪਊ ਗਰਾਊਂਡ ਲੈਵਲ 'ਤੇ। ਔਰ ਬਾਕੀ ਜਿਹੜਾ ਉਹ ਕਾਉਂਸਲਰਸ ਜਾਂ ਸਕੂਲਾਂ ਕਾਲਜਾਂ 'ਚ ਉਹ ਤਾਂ ਅਲੱਗ ਸਾਈਡ 'ਤੇ ਰੱਖਣਾ, ਜਿਹੜੇ ਹੋ ਰਹੇ ਨੇ ਉਹਨਾਂ ਦੀ ਗੱਲ ਮੈਂ ਕਰ ਰਿਹਾ। ਲੇਕਿਨ ਅੱਜ ਜਿਸ ਤਰੀਕੇ ਨਾਲ ਪੰਜਾਬ ਐਂਡ ਹਰਿਆਣਾ ਹਾਈਕੋਰਟ ਨੇ ਫਟਕਾਰ ਲਾਈ ਹੈ, ਇਹ ਸਾਨੂੰ ਇੱਕ ਵਾਰ ਫੇਰ ਸੋਚਣ ਲਈ ਮਜਬੂਰ ਕਰ ਰਹੀ ਹੈ ਕਿ ਸਰਕਾਰ ਸਹੀ ਤਰੀਕੇ ਨਾਲ ਇਹ ਨਸ਼ਿਆਂ 'ਤੇ ਨੱਥ ਪਾਵੇ ਤਾਂ ਚੰਗੀ ਗੱਲ ਹੈ। ਤੁਹਾਡਾ ਬਹੁਤ ਬਹੁਤ।